ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ।
ਮੈਂ SSP ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜੇ ਮੇਰੇ ਤੇ ਕੋਈ ਇਦਾਂ ਦੀ ਗੱਲ ਹੋਈ, ਤੁਸੀਂ ਮੈਨੂੰ ਬੁਲਾਇਆ ਕਿਉਂ ਨਹੀਂ? ਮੈਨੂੰ ਬੁਲਾਇਆ ਕਿਉਂ ਨਹੀਂ ਤੁਸੀਂ? ਤੁਸੀਂ ਮੈਨੂੰ ਪਰਵਾਨਾ ਭੇਜ ਕੇ ਇੱਕ ਵਾਰੀ ਬੁਲਾਉਂਦੇ ਤੇ ਸਹੀ ਆਪਣੇ ਦਫ਼ਤਰ। ਮੈਨੂੰ ਬੁਲਾਉਂਦੇ, ਮੈਂ ਤੁਹਾਨੂੰ ਆ ਕੇ ਦੱਸਦਾ ਸਾਰਾ ਕੁਝ।
ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18-18 ਪਰਚੇ ਦਰਜ ਨੇ।
ਮੈਂ DSP ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਮੇਰੇ ਤੇ ਇੱਕ ਵੀ ਪਰਚਾ ਦੱਸ ਦੇ, ਇੱਕ ਵੀ ਕੋਈ ਰਿਕਵਰੀ ਦੱਸ ਦੇ, ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ ਦਿਓ, ਪੂਰੀ ਉਮਰ ਹੀ ਜੇਲ੍ਹ 'ਚ ਮੈਨੂੰ ਪੂਰਾ ਬੰਦ ਕਰ ਦਿਓ।
ਇਹ ਭੁਲੇਖੇ 'ਚ ਨਾ ਕਿਤੇ ਰਹਿ ਜੀਂ ਵੀ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਵੋਟਾਂ ਪਵਾ ਲਏਗਾ ਤੇ ਤੈਨੂੰ ਬਖਸ਼ ਦਿੱਤਾ ਜਾਏਗਾ। ਬਿਲਕੁਲ ਨਹੀਂ ਹੋਏਗਾ ਇਦਾਂ।
ਮੈਂ ਪੰਜ ਪੁਲਿਸ ਵਾਲੇ ਫੜੇ ਨੇ ਜੀ, PC act ਦੇ ਪਰਚੇ, ਰਿਸ਼ਵਤ ਲੈਂਦੇ ਪੁਲਿਸ ਨੂੰ। ਕਿਸੇ ਨੇ ਫੜਿਆ ਅਜੇ ਤੱਕ? ਮੈਂ ਫੜੇ ਪੰਜ ਪੁਲਿਸ ਵਾਲੇ।
ਤੇ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ, ਤੇਰਾ ਮੈਂ ਦਿਆਂਗਾ ਜ਼ਮਾਨੇ 'ਚ ਜਲੂਸ ਕੱਢ।
ਆਹ ਡਾਕੂਮੈਂਟ ਸਾਰੇ, 3-3 ਸਾਲ ਦੀ ਪੁਲਿਸ ਮੁਲਾਜ਼ਮ ਨੂੰ ਸਜ਼ਾ ਹੋਈ ਆ। ਔਰ ਇਹ ਵੀ ਜਿਹੜੇ ਆ, ਜਿਨ੍ਹਾਂ ਨੇ ਹੁਣ ਇਹ ਕਾਰਵਾਈ ਕੀਤੀ ਹੈ, ਇਹ ਵੀ ਸਲਾਖਾਂ ਦੇ ਅੰਦਰ ਹੀ ਜਾਣਗੇ 2-4 ਦਿਨ 'ਚ ਹੀ।
ਤੇ ਤੇਰਾ ਵੀ ਜਿਹੜਾ ਤੂੰ ਇੱਥੇ ਬਣਾ ਰਿਹਾ ਨਾ ਮਹਿਲ ਮਨਾਰੇ, ਤੇ ਜਿਹੜਾ ਲੋਕਾਂ ਨੂੰ ਡਰਾ ਧਮਕਾ ਕੇ ਤੂੰ ਆਪਣੇ ਨਾਂ ਦੀ ਜਗ੍ਹਾ ਪੈਦਾ ਕਰ ਰਿਹਾ, ਤੇ ਤੇਰੀ ਜਗ੍ਹਾ ਜੁਗਾ ਰਹਿ ਜਾਣੀ ਇੱਥੇ, ਤੇ ਤੈਨੂੰ ਬਣਾਵਾਂਗਾ ਮੈਂ ਬੰਦੇ ਦਾ ਪੁੱਤ। ਅੱਜ ਆਪਣੇ ਆਪ ਤੇ ਸ਼ਰਾਬ ਦੇ ਤੇ ਆਪਣੇ ਮੁੰਡੇ ਦੇ ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ। ਓਏ। ਤੇ ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੇਰੇ ਤੇ ਉਹ ਸਖਤ ਕਾਰਵਾਈ ਕਰਾਂਗਾ, ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ ਪਿੰਡ ਦੇ ਵਿੱਚ ਜਿਹੜੀ ਤੂੰ ਦਹਿਸ਼ਤ ਪਾਈ ਹੈ। ਜੇ ਤੂੰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ। ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18-18 ਪਰਚੇ ਦਰਜ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਭੁਲੇਖੇ 'ਚ ਨਾ ਕਿਤੇ ਰਹਿ ਜੀਂ ਵੀ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਵੋਟਾਂ ਪਵਾ ਲਏਗਾ ਤੇ ਤੈਨੂੰ ਬਖਸ਼ ਦਿੱਤਾ ਜਾਏਗਾ। ਬਿਲਕੁਲ ਨਹੀਂ ਹੋਏਗਾ ਇਦਾਂ। ਇਹ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ, ਤੇਰਾ ਮੈਂ ਦਿਆਂਗਾ ਜ਼ਮਾਨੇ 'ਚ ਜਲੂਸ ਕੱਢ।
ਇਹ ਨੋਟ ਕਰ ਲੈ ਧਿਆਨ ਨਾਲ ਮੇਰੀ ਗੱਲ, ਠੀਕ ਹੈ? ਤੇਰੇ ਮੁੰਡੇ ਦੇ ਖਿਲਾਫ ਗੁਰਦਾਸਪੁਰ 'ਚ ਵੀ ਪਰਚਾ ਦਰਜ ਹੋ ਗਿਆ ਚਿੱਟੇ ਦਾ, ਤੇ ਸਾਰਾ ਪਿੰਡ ਤੂੰ ਚਿੱਟਾ ਵੇਚ ਵੇਚ ਕਰ ਦਿੱਤਾ ਖਰਾਬ। ਤੇ ਤੇਰਾ ਵੀ ਜਿਹੜਾ ਤੂੰ ਇੱਥੇ ਬਣਾ ਰਿਹਾ ਨਾ ਮਹਿਲ ਮਨਾਰੇ, ਤੇ ਜਿਹੜਾ ਲੋਕਾਂ ਨੂੰ ਡਰਾ ਧਮਕਾ ਕੇ ਤੂੰ ਆਪਣੇ ਨਾਂ ਦੀ ਜਗ੍ਹਾ ਪੈਦਾ ਕਰ ਰਿਹਾ, ਤੇ ਤੇਰੀਆਂ ਜਗ੍ਹਾ ਜੁਗਾ ਰਹਿ ਜਾਣੀ ਇੱਥੇ, ਤੇ ਤੈਨੂੰ ਬਣਾਵਾਂਗਾ ਮੈਂ ਬੰਦੇ ਦਾ ਪੁੱਤ। ਇਹ ਨੋਟ ਕਰ ਲੈ ਮੇਰੀ ਧਿਆਨ ਨਾਲ ਗੱਲ। ਤੇ ਭੁਲੇਖੇ
ਮੈਂ DSP ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਮੇਰੇ ਤੇ ਇੱਕ ਵੀ ਪਰਚਾ ਦੱਸ ਦੇ, ਇੱਕ ਵੀ ਕੋਈ ਰਿਕਵਰੀ ਦੱਸ ਦੇ, ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ ਦਿਓ, ਪੂਰੀ ਉਮਰ ਹੀ ਜੇਲ੍ਹ 'ਚ ਮੈਨੂੰ ਪੂਰਾ ਬੰਦ ਕਰ ਦਿਓ। ਹੋਰ ਦੱਸੋ।
ਤੇ ਕੀ ਪਿੱਛੇ ਕੀ ਮਨਸ਼ਾ ਹੈਗੀ ਹੈ ਜਿਹੜਾ ਤੁਹਾਡੇ ਨਾਲ ਇੱਦਾਂ ਦਾ ਵਤੀਰਾ ਕੀਤਾ ਜਾ ਰਿਹਾ?
ਇਹ ਬਸ ਇਹੀ ਹੈ, ਇਹ ਪਿੰਡ ਵਾਲੇ ਜਿਹੜੇ ਹੈਗੇ ਨੇ, ਜਿਹੜੇ ਬਦਮਾਸ਼ ਨੇ ਸਾਡੇ ਪਿੰਡ ਦੇ, ਇਹ ਦਬਾਅ ਬਣਾਉਂਦੇ ਨੇ। ਇਹਨਾਂ ਦੇ ਮੈਂ ਨਿਸ਼ਾਨਦੇਹੀ ਪਾਈ ਸੀ, ਸਰਕਾਰੀ ਜ਼ਮੀਨਾਂ ਇਹਨਾਂ ਨੇ ਸਾਰੀਆਂ ਨੱਪੀ ਦੀਆਂ। ਸਰਕਾਰੀ ਜ਼ਮੀਨਾਂ ਕੀ, ਇਹਨਾਂ ਨੇ ਕੈਪਟਨ ਗੁਰਬਚਨ ਸਿੰਘ ਸਲਾਰੀਆ ਦਾ ਜਿਹੜਾ ਏਡਾ ਵੱਡਾ ਨਾਂ ਹੈ ਪੂਰੇ ਹਿੰਦੁਸਤਾਨ 'ਚ, ਉਹਦਾ ਇਹਨਾਂ ਨੇ ਸਕੂਲ ਦਾ ਤੇ ਗਰਾਊਂਡ ਦਾ ਰਸਤਾ ਮੱਲੇ ਦਾ, ਉਹ ਰਸਤੇ ਦੀ ਮੈਂ ਪਾਈ ਹੈ ਇਹਨਾਂ ਦੇ ਨਿਸ਼ਾਨਦੇਹੀ। ਇਹ ਕਹਿੰਦੇ ਅਸੀਂ ਹੋਣ ਨਹੀਂ ਦੇਣੀ, ਇਹ ਰਸਤਾ ਨੱਪ ਗਏ ਨੇ। ਇਹ ਕਹਿੰਦੇ ਅਸੀਂ ਪਿੰਡ ਦੇ ਉਹ ਕੈਪਟਨ ਦੇ ਬੰਦੇ ਆ ਤੇ ਹੈ ਇਹ ਨੱਪ ਲਿਆ ਸਾਰਾ ਕੁਝ ਇਹਨਾਂ ਨੇ। ਸਰਕਾਰੀ ਜ਼ਮੀਨਾਂ ਸਾਰੀਆਂ ਇਹਨਾਂ ਨੱਪੀਆਂ ਨੇ, ਕਬਰਸਤਾਨ ਇਹਨਾਂ ਨੇ ਨੱਪ ਲਿਆ। ਠੀਕ ਹੈ ਜੀ। ਪਿੰਡ 'ਚ ਬੱਸ ਸਟੈਂਡ ਇੱਕ ਬਣਾਉਣਾ ਸੀ, 3 ਕਨਾਲਾਂ ਜ਼ਮੀਨ ਸਾਡੀ ਰੋਡ ਦੇ ਉੱਤੇ ਆ, 3 ਕਨਾਲਾਂ ਜ਼ਮੀਨ ਇਹਨਾਂ ਨੇ ਨੱਪੀ ਦੀ। ਜਦੋਂ ਮੈਂ ਛਡਾਉਣ ਦੀ ਕੋਸ਼ਿਸ਼ ਕਰਨਾ, ਮੈਨੂੰ ਕਹਿੰਦੇ ਤੂੰ ਚਿੱਟਾ ਵੇਚਣਾ। ਮੈਂ ਕਿਹੜਾ ਚਿੱਟਾ ਵੇਚਿਆ ਦੱਸੋ? ਇਹ ਮੇਰੇ ਤੇ ਝੂਠੇ ਕੇਸ ਬਣਾਉਣ ਨੂੰ ਪੁਲਿਸ ਰਲੀ ਹੋਈ ਹੈ ਇਹਨਾਂ ਨਾਲ। ਮੈਨੂੰ ਲੱਗਦਾ ਵੀ ਪੁਲਿਸ ਮੇਰੇ ਤੇ ਜ਼ਰੂਰ ਝੂਠਾ ਪਰਚਾ ਹੁਣ ਵੀ ਕਰੇਗੀ ਇਹਨਾਂ ਦੇ ਕਹਿਣ ਤੇ ਬਾਅਦ 'ਚ।
ਤੇ ਪਿਛਲੀ ਕੀ ਕਹਾਣੀ ਹੈ ਜਿਹੜਾ ਤੁਹਾਡੇ ਤੇ ਬਾਰ-ਬਾਰ
ਦੇ ਰਹੀ ਹੈ, ਮੈਂ ਪੰਜ ਪੁਲਿਸ ਵਾਲੇ ਫੜੇ ਨੇ ਜੀ, PC act ਦੇ ਪਰਚੇ, ਰਿਸ਼ਵਤ ਲੈਂਦੇ ਪੁਲਿਸ ਨੂੰ। ਕਿਸੇ ਨੇ ਫੜਿਆ ਅਜੇ ਤੱਕ? ਮੈਂ ਫੜੇ ਪੰਜ ਪੁਲਿਸ ਵਾਲੇ ਔਰ ਉਹਨਾਂ ਨੂੰ 3-3 ਸਾਲ ਦੀ ਸਜ਼ਾ ਵੀ ਹੋਈ ਹੈ। ਇਹ ਮੇਰੇ ਕੋਲ ਸਾਰੇ ਡਾਕੂਮੈਂਟ ਪਏ ਨੇ, ਆਹ ਡਾਕੂਮੈਂਟ ਨੇ ਸਾਰੇ। 3-3 ਸਾਲ ਦੀ ਪੁਲਿਸ ਮੁਲਾਜ਼ਮ ਨੂੰ ਸਜ਼ਾ ਹੋਈ ਹੈ। ਔਰ ਇਹ ਵੀ ਜਿਹੜੇ ਆ, ਜਿਨ੍ਹਾਂ ਨੇ ਹੁਣ ਇਹ ਕਾਰਵਾਈ ਕੀਤੀ ਹੈ, ਇਹ ਵੀ ਸਲਾਖਾਂ ਦੇ ਅੰਦਰ ਹੀ ਜਾਣਗੇ 2-4 ਦਿਨ 'ਚ ਹੀ। ਹਾਈ ਕੋਰਟ ਦੇ ਵਿੱਚ ਰਿਟ ਪੈ ਗਈ ਹੈ, ਸਾਰਾ ਕੁਝ ਹੋ ਗਿਆ ਨਾ, ਜੱਜ ਸਾਹਿਬ ਆਪੇ ਖਿੱਚ ਲੈਣਗੇ।
ਇਹ ਸਾਰੇ ਦੇ ਪਿੱਛੇ
ਦਾਰੇ ਜੀ।
ਇਹ ਜਾਣਨਾ ਚਾਹੁੰਦੇ ਹੋ ਅਸੀਂ ਇਹ?
ਜਾਣਨਾ ਚਾਹੁੰਦੇ ਹਾਂ।
ਪੋਲੀਟੀਕਲੀ ਹੈ ਜੀ, ਅਸੀਂ ਕਾਂਗਰਸੀ ਹਾਂ।
ਐਸਐਸਪੀ ਸਾਹਿਬ ਦੱਸਣਗੇ।
ਤੇ ਇਹ ਆਪੇ ਐਸਐਸਪੀ ਸਾਹਿਬ ਦੱਸਣਗੇ ਕਿ ਤੁਹਾਡੀ ਪੁਲਿਸ ਕੀ ਕਰ ਰਹੀ ਹੈ। ਮੈਂ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜੇ ਮੇਰੇ ਤੇ ਕੋਈ ਇਦਾਂ ਦੀ ਗੱਲ ਹੋਈ, ਤੁਸੀਂ ਮੈਨੂੰ ਬੁਲਾਇਆ ਕਿਉਂ ਨਹੀਂ? ਮੈਨੂੰ ਬੁਲਾਇਆ ਕਿਉਂ ਨਹੀਂ ਤੁਸੀਂ? ਤੁਸੀਂ ਮੈਨੂੰ ਪਰਵਾਨਾ ਭੇਜ ਕੇ ਇੱਕ ਵਾਰੀ ਬੁਲਾਉਂਦੇ ਤੇ ਸਹੀ ਆਪਣੇ ਦਫ਼ਤਰ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਆਪਣੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਇੰਨੇ ਛੋਟੇ ਸੱਦੇ ਤੇ ਇੱਥੇ ਪਹੁੰਚੇ ਹੋ ਔਰ ਬਹੁਤ-ਬਹੁਤ ਧੰਨਵਾਦ। ਔਰ ਮੈਂ ਸਭ ਤੋਂ ਪਹਿਲੇ ਕਹਾਂਗੀ ਕਿ ਅੱਜ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਹੈਗਾ, ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਪੰਜਾਬ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ। ਮੈਂ ਕਈ ਸਾਰੇ ਚੈਨਲਸ ਦੇ ਉੱਤੇ ਵੀ ਦੇਖਿਆ, ਜਿਨ੍ਹਾਂ ਨੇ ਕੁਝ ਨੇ ਸੋਸ਼ਲ ਮੀਡੀਆ ਪੇਜ ਬਣਾਏ ਹੋਏ ਸੀਗੇ ਪਠਾਨਕੋਟ ਦੇ ਨਾਮ ਤੋਂ, ਹਲਕਾ ਭੋਆ ਦੇ ਨਾਮ ਤੋਂ, ਹੋਰ ਵੀ ਕਈ ਸਾਰੇ, ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਜਿਹੜੀ ਕਿ 15 ਤਰੀਕ ਮੰਗਲਵਾਰ ਨੂੰ ਸ਼ਾਮ 6, 6:30 ਵਜੇ ਦੇ ਕਰੀਬ ਇਸ ਪਿੰਡ ਵਿੱਚ, ਜੰਗਲ ਪਿੰਡ ਦੇ ਵਿੱਚ, ਹਲਕਾ ਭੋਆ, ਡਿਸਟ੍ਰਿਕਟ ਪਠਾਨਕੋਟ, ਇਸ ਹਲਕੇ ਦੇ ਵਿੱਚ ਇੱਥੋਂ ਦੇ ਡਿਪਟੀ ਸਾਹਿਬ ਆਏ ਔਰ ਸਾਡੇ ਇਸ ਪਿੰਡ ਦੇ ਸਰਪੰਚ ਸਾਹਿਬ ਦੇ ਉੱਤੇ ਕਈ ਸਾਰੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਸੀ। ਅਸੀਂ ਸਾਰਿਆਂ ਨੇ ਦੇਖਿਆ। ਔਰ ਸਰਪੰਚ ਸਾਹਿਬ ਦਾ ਜਿਸ ਤਰ੍ਹਾਂ ਦੇ ਨਾਲ ਜਿਸ ਵੇਲੇ ਇਹ ਵਾਰਦਾਤ ਹੋਈ ਹੈ ਤੇ ਇਹਨਾਂ ਨੇ ਮੈਨੂੰ ਕੰਟੈਕਟ ਕੀਤਾ ਔਰ ਕਾਂਗਰਸ ਦੀ ਪੰਜਾਬ Spokes Person ਹੋਣ ਦੇ ਨਾਤੇ ਉਹਨਾਂ ਨੇ ਸਾਨੂੰ ਇਸ ਸਾਰੇ ਹੀ ਜੋ ਵੀ ਇੱਥੇ ਵਾਰਦਾਤ ਹੋਈ ਹੈ ਉਸ ਬਾਰੇ ਮੈਨੂੰ ਜਾਣੂ ਕਰਵਾਇਆ। ਔਰ ਮੈਂ ਬੜੀ ਹੈਰਾਨ ਆ ਇਹ ਗੱਲ ਸੁਣ ਕੇ ਕਿ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਪਾਰਟੀ ਦੇ ਉੱਤੇ ਜਾਣਬੁੱਝ ਕੇ ਤੰਜ ਕੱਸਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਕਿਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਔਰ ਸਰਕਾਰ ਕਾਂਗਰਸ ਵਰਕਰਾਂ ਦੇ ਉੱਤੇ ਧੱਕੇਸ਼ਾਹੀ, ਝੂਠੇ ਪਰਚੇ ਔਰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਵਾਸਤੇ ਜੋ ਸਾਜ਼ਿਸ਼ਾਂ ਰਚ ਰਹੇ ਨੇ, ਅੱਜ ਇਸ ਚੀਜ਼ ਦਾ ਤੁਹਾਡੇ ਸਾਹਮਣੇ ਪਰਦਾਫਾਸ਼ ਕਰਾਂਗੇ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੀ, ਖਾਸ ਕਰਕੇ ਸਾਡੇ ਪਠਾਨਕੋਟ ਦੇ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੂੰ ਮੈਂ ਇਹੀ ਕਹਾਂਗੀ ਕਿ ਜੇ ਸਾਡੇ ਪਿੰਡ ਦੇ ਸਰਪੰਚ ਅਗਰ ਕਿਸੇ ਵੀ ਚੀਜ਼ ਦੇ ਵਿੱਚ ਨਾਮਜ਼ਦ ਸੀ, ਜਿਹੜਾ ਕਿ ਇਲੀਗਲ ਕੋਈ ਕੰਮ ਹੋ ਰਿਹਾ ਹੈ ਜਾਂ ਕੋਈ ਨਸ਼ੇ ਦਾ ਕੋਈ ਕਿਸੇ ਤਰ੍ਹਾਂ ਦੇ ਵੀ ਜਿਸ ਤਰ੍ਹਾਂ ਦੇ ਨਾਲ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ, ਤਾਂ ਤੁਸੀਂ ਉਹਨਾਂ ਨੂੰ ਦਫ਼ਤਰ ਬੁਲਾ ਕੇ ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਉਹਨਾਂ ਨੂੰ ਜ਼ਲੀਲ ਕਰਨਾ ਹੀ ਚੰਗਾ ਕਿਉਂ ਸਮਝਿਆ ਤੁਸੀਂ? ਕਿਉਂ ਤੁਸੀਂ ਇਹ ਚੀਜ਼ ਨੂੰ ਸੋਚਿਆ ਕਿ ਇਸ ਵਿੱਚ ਪਿੰਡ ਦੇ ਵਿੱਚ ਆ ਕੇ ਮੋਹਤਬਾਰ ਸਰਪੰਚ, ਚੁਣਿਆ ਹੋਇਆ ਸਰਪੰਚ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਜਲੀਲ ਕਰੋ ਕਿ ਤੁਸੀਂ ਉਸ ਤੇ ਇੰਨਾ ਦਬਾਅ ਪਾਓ ਕਿ ਉਹ ਚੁੱਪ ਕਰਕੇ ਸਹਿਮ ਕੇ ਘਰ ਹੀ ਬੈਠ ਜੇ? ਹੁਣ ਤੁਸੀਂ ਮੈਨੂੰ ਦੱਸੋ ਕਿ ਕੋਈ ਵਿਅਕਤੀ, ਇੱਕ ਆਮ ਵਿਅਕਤੀ ਸੜਕ ਦੇ ਉੱਤੇ ਖੜ ਕੇ ਜਦੋਂ ਉਹਨੂੰ ਬੁਲਾਇਆ ਜਾਏਗਾ ਤੇ ਪ੍ਰਸ਼ਾਸਨ ਘੱਟੋ ਘੱਟ 40 ਤੋਂ 50 ਪੁਲਿਸ ਮੁਲਾਜ਼ਮ ਉਹਦੇ ਸਿਰ ਦੇ ਉੱਤੇ ਖੜੇ ਹੋ ਜਾਣਗੇ ਔਰ ਉਹਦੇ ਸਾਹਮਣੇ ਉਸ ਤੇ ਇਲਜ਼ਾਮ ਲਗਾ ਕੇ ਘਰ ਪਰਿਵਾਰ ਦੇ ਮੈਂਬਰਾਂ ਦੇ ਨਾਮ ਲੈ ਕੇ, ਈਵਨ ਕਿ ਕੁੜੀਆਂ ਤੱਕ ਦੇ ਉਹਨਾਂ ਦੇ ਬੱਚਿਆਂ ਦੇ ਨਾਮ ਲਏ ਗਏ ਔਰ ਜੋ 18-18 ਪਰਚਿਆਂ ਦੀਆਂ ਗੱਲਾਂ ਕੀਤੀਆਂ ਗਈਆਂ, ਨਸ਼ੇ ਦੇ ਪਰਚਿਆਂ ਦੀ ਗੱਲਾਂ ਕੀਤੀਆਂ ਗਈਆਂ। ਮੈਂ ਹੈਰਾਨ ਆ ਕਿ ਕਿਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਇਹ ਜਿਹੜੀ ਕਾਰਵਾਈ ਜਿਹੜੀ ਹੈਗੀ ਹੈ ਪਿੰਡ ਦੇ ਸਰਪੰਚ ਦੇ ਉੱਤੇ ਕੀਤੀ ਜਾਏ ਔਰ ਇਹ ਜਲੀਲ ਕਿਉਂ ਕੀਤਾ ਗਿਆ? ਸਭ ਤੋਂ ਪਹਿਲੇ ਤਾਂ ਮੈਂ ਇਹ ਗੱਲ ਕਹਾਂਗੀ, ਜੋ ਇਹ ਵਾਰਦਾਤ ਹੋਈ ਹੈ, ਬਹੁਤ ਜਲਦ ਪਿੰਡ ਦੇ ਸਰਪੰਚ ਉਸ ਪੁਲਿਸ ਪ੍ਰਸ਼ਾਸਨ ਦੇ ਉੱਤੇ ਔਰ ਜਿਹੜਾ ਹੈਗਾ ਮਾਨਹਾਨੀ ਦਾ ਕੇਸ ਕਰਨ ਲਈ ਜਾ ਰਹੇ ਨੇ, ਸਭ ਤੋਂ ਵੱਡੀ ਗੱਲ। ਔਰ ਜੋ ਇਹ ਖੇਡ ਰਚਿਆ ਗਿਆ, ਉਸ ਦੀ ਪਿੱਛੇ ਜੋ ਮੇਨ ਬੇਸਿਕ ਵਜ੍ਹਾ ਕੀ ਸੀਗੀ, ਅੱਜ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਮੇਰੇ ਨਾਲ ਪਿੰਡ ਦੇ ਸਰਪੰਚ ਸਾਹਿਬ ਬੈਠੇ ਨੇ, ਇੰਦਰਜੀਤ ਰਾਏ ਭੰਡਾਰੀ ਜੀ, ਜਿਹੜੇ ਕਿ ਇਹ ਪਿੰਡ ਦੇ ਕੋਈ ਨਵੇਂ ਸਰਪੰਚ ਨਹੀਂ ਬਣੇ। ਇਹ ਪਿੰਡ ਦੇ ਵਿੱਚ ਇਹਨਾਂ ਦਾ ਪਰਿਵਾਰ ਪਿਛਲੇ 15 ਸਾਲ ਤੋਂ ਇਸ ਪਿੰਡ ਦੇ ਵਿੱਚ ਸਰਪੰਚੀ ਕਰਦੇ ਆ ਰਹੇ ਨੇ। ਔਰ ਜਦੋਂ ਸਾਨੂੰ ਪੰਜਾਬ ਦੇ ਵਿੱਚ ਹਰ ਪਾਸੇ ਜਦੋਂ ਸਰਪੰਚੀ ਇਲੈਕਸ਼ਨਸ ਹੋ ਰਹੇ ਸੀਗੇ, ਕਿਸ ਤਰ੍ਹਾਂ ਦੇ ਨਾਲ ਅਸੀਂ ਸਾਰੇ ਜਾਣਦੇ ਹੈਗੇ ਆ ਕਿ ਕਿੱਦਾਂ ਧੱਕਾਸ਼ਾਹੀ ਪੰਜਾਬ ਸਰਕਾਰ ਕਰ ਰਹੀ ਸੀ ਸਾਡੇ ਕਾਂਗਰਸੀ ਵਰਕਰਾਂ ਦੇ ਉੱਤੇ। ਕਦੀ ਕਿਸੇ ਦੀ ਇਨਕੁਆਇਰੀਆਂ ਖੁਲਾਈਆਂ ਜਾ ਰਹੀਆਂ ਸੀ, ਕਦੀ ਮਨਰੇਗਾ ਸਕੀਮ ਦੀਆਂ ਇਨਕੁਆਇਰੀਆਂ ਖੁਲਾਈਆਂ ਜਾ ਰਹੀਆਂ ਸੀਗੀਆਂ ਔਰ ਉਹਨਾਂ ਨੂੰ ਸਸਪੈਂਡ ਕਰਕੇ ਜਾਂ ਫਿਰ ਜ਼ਬਰਦਸਤੀ ਉਹਨਾਂ ਤੇ ਧੌਂਸ ਜਮਾ ਕੇ ਆਪਣੀ ਪਾਰਟੀ 'ਚ ਸ਼ਾਮਲ ਕਰਵਾਏ ਜਾ ਰਹੇ ਸੀ। ਇੰਨੇ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਇਹ ਸਰਪੰਚ, ਪਿੰਡ ਦੇ ਸਰਪੰਚ ਕਾਫੀ ਵੱਡੀ ਲੀਡ ਦੇ ਵਿੱਚੋਂ ਜਿੱਤ ਪ੍ਰਾਪਤ ਕਰਕੇ ਇਸ ਪਿੰਡ ਦੇ ਸਰਪੰਚ ਬਣੇ, ਐਵੇਂ ਨਹੀਂ ਬਣੇ। ਜਿਸ ਤਰ੍ਹਾਂ ਦੇ ਨਾਲ ਇਹ ਤੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਪਿੰਡਾਂ ਦੇ ਲੋਕਾਂ ਤੇ ਦਬਾਅ ਪਾ ਕੇ ਵੋਟਾਂ ਲਈਆਂ ਜਾਂਦੀਆਂ, ਮੈਂ ਕਹਿਣਾ ਚਾਹਾਂਗੀ ਉਸ ਪੁਲਿਸ ਮੁਲਾਜ਼ਮ ਨੂੰ, ਆਓ ਮੇਰੇ ਨਾਲ ਪਿੰਡਾਂ ਦੇ ਵਿੱਚ ਚਲੋ, ਅਸੀਂ ਦੇਖੀਏ ਕਿਆ ਪਿੰਡ ਦੇ ਲੋਕ ਇੰਨੇ ਕਮਜ਼ੋਰ ਨੇ, ਕਿਆ ਪਿੰਡ ਦੇ ਲੋਕ ਇੰਨੇ ਡਰੇ ਹੋਏ ਨੇ ਕਿ ਕਿਸੇ ਦੇ ਕਹਿਣ ਤੇ ਵੋਟਾਂ ਪਾ ਦੇਣਗੇ? ਚਾਹੇ ਜਿੰਨਾ ਮਰਜ਼ੀ ਲੋਕਾਂ ਦੇ ਉੱਤੇ ਦਬਾਅ ਪਾ ਲੈਣ ਐਸੀ ਸਰਕਾਰ, ਲੇਕਿਨ ਅੱਜ ਦੇ ਲੋਕ ਬਹੁਤ ਸਿਆਣੇ ਨੇ। ਕਿਸੇ ਦੇ ਕਹਿਣ ਦੇ ਨਾਲ ਕਿਤੇ ਵੋਟ ਨਹੀਂ ਪਾਈ ਜਾਂਦੀ, ਕਿਸੇ ਦੇ ਦਬਾਅ ਦੇ ਨਾਲ ਕਿਤੇ ਵੋਟ ਨਹੀਂ ਪਾਈ ਜਾਂਦੀ। ਜਦੋਂ ਵੋਟ ਦਾ ਬਟਨ ਅੰਦਰ ਦਬਣਾ ਤੇ ਉਹਨੂੰ ਪਤਾ ਹੈ ਕਿ ਇਹ ਮੇਰਾ ਹੱਕ ਹੈ, ਸੰਵਿਧਾਨਿਕ ਹੱਕ ਹੈ ਔਰ ਮੈਨੂੰ ਇਸ ਵੋਟ ਪਾਉਣ ਤੋਂ ਕੋਈ ਨਹੀਂ ਰੋਕ ਸਕਦਾ, ਚਾਹੇ ਕਿੰਨਾ ਵੀ ਕੋਈ ਪ੍ਰੈਸ਼ਰ ਕਿਉਂ ਨਾ ਹੋਵੇ। ਇਹ ਸਾਰੀਆਂ ਝੂਠੀਆਂ ਗੱਲਾਂ ਜਿਹੜੀਆਂ ਪੇਸ਼ ਕੀਤੀਆਂ ਗਈਆਂ। ਇਹ ਭੰਡਾਰੀ ਸਾਹਿਬ ਦੀ, ਜੇ ਮੈਂ ਸਰਪੰਚ ਸਾਹਿਬ ਦੀ ਗੱਲ ਕਰਾਂ, ਕੁਝ ਦੇਰ ਪਹਿਲੇ ਦੀ ਮੈਂ ਗੱਲ ਕਰਾਂ, ਇਹਨਾਂ ਅੱਜ ਦਾ ਨਹੀਂ, ਚਾਰ ਤੋਂ ਪੰਜ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਰਪਸ਼ਨ ਦੇ ਚਾਰਜੇਸ ਲਗਾ ਕੇ ਉਹਨਾਂ ਨੂੰ ਸਜ਼ਾ ਦੇ ਆਰਡਰ ਤੱਕ ਕਰਵਾਏ ਹੋਏ ਨੇ। ਇਹ ਕੋਈ ਇਹ ਨਹੀਂ ਹੈਗਾ ਕਿ ਕੋਈ ਅੱਜ ਕੋਈ ਨਵਾਂ ਹੀ ਕੇਸ ਬਾਹਰ ਆਉਣ ਲੱਗਾ। ਉਹਨਾਂ ਲੋਕਾਂ ਤੱਕ ਇਹ ਚੀਜ਼ਾਂ ਪਹੁੰਚਣੀਆਂ ਚਾਹੀਦੀਆਂ ਜੋ ਸਿਰਫ ਔਰ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਨੂੰ ਲੈ ਕੇ ਕਿਸੇ ਆਮ ਵਿਅਕਤੀ ਦੀ, ਕਿਸੇ ਦੀ ਇੱਜ਼ਤ ਖਰਾਬ ਕਰਨ ਲਈ ਤੁਰ ਪੈਣ, ਕਿਉਂਕਿ ਇੱਜ਼ਤ ਕਮਾਉਣ ਵਾਸਤੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਔਰ ਇੱਜ਼ਤ ਨੂੰ ਖਤਮ ਕਰਨ ਲਈ ਇੱਕ ਸੈਕਿੰਡ ਲੱਗਦਾ ਹੈ ਕਿ ਜੇ ਕੋਈ ਉਹ ਵੀ ਕਰਨ ਦੀ ਨਜਾਇਜ਼ ਕੋਸ਼ਿਸ਼ ਕਰੇਗਾ, ਕਾਂਗਰਸ ਪਾਰਟੀ ਇੰਨੀ ਕਮਜ਼ੋਰ ਨਹੀਂ ਹੈਗੀ, ਨਾ ਵਰਕਰ ਉਹਨਾਂ ਦਾ ਇੰਨਾ ਕਮਜ਼ੋਰ ਆ, ਨਾ ਪ੍ਰਸ਼ਾਸਨ ਦੇ ਅੰਦਰ ਦਬ ਕੇ ਤੁਹਾਡੀਆਂ ਗੱਲਾਂ ਚ ਆਵਾਂਗੇ, ਨਾ ਹੀ ਤੁਹਾਡੇ ਮੰਤਰੀਆਂ ਔਰ ਐਮਐਲਏ ਦੇ ਥੱਲੇ ਦਬ ਕੇ ਕਾਂਗਰਸ ਪਾਰਟੀ ਦਾ ਕੋਈ ਵੀ ਵਰਕਰ ਤੁਹਾਡੇ ਥੱਲੇ ਲੱਗੇਗਾ ਔਰ ਤੁਹਾਡੀਆਂ ਐਸੀਆਂ ਦਿੱਤੀਆਂ ਧਮਕੀਆਂ ਦੇ ਥੱਲੇ ਆਏਗਾ। ਆਲਰੇਡੀ ਇਹ ਸਰਪੰਚ ਸਾਹਿਬ ਕਈ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹ ਦੀ ਹਵਾ ਖਵਾ ਚੁੱਕੇ ਨੇ, ਜਿਹਦੇ ਵਿੱਚ ਰਜਿੰਦਰ ਕੁਮਾਰ ਏਐਸਆਈ ਗੁਰਦਾਸਪੁਰ ਤੋਂ, ਕੁਲਦੀਪ ਕੁਮਾਰ ਏਐਸਆਈ ਜਿਨ੍ਹਾਂ ਤੇ ਐਫਆਈਆਰ 17/19 ਹੋਈ ਹੈ, ਗੋਬਿੰਦ ਪ੍ਰਸਾਦ ਗਰੋਟਾ ਚੌਂਕੀ ਇੰਚਾਰਜ ਸੀਗਾ, 3/21 ਦੀ ਐਫਆਈਆਰ ਹੋਈ ਹੈ। ਔਰ ਇਹ ਅੱਜ ਦੇ ਨਹੀਂ, ਇਹ ਕਈ ਵਾਰੀ ਇਸ ਤਰ੍ਹਾਂ ਹੋ ਚੁੱਕਿਆ ਹੈ। ਜਦੋਂ ਵੀ ਕੋਈ ਇਸ ਤਰ੍ਹਾਂ ਇਹਨਾਂ ਦੀ ਕੋਈ ਗਵਾਹੀ, ਕੋਈ ਪੇਸ਼ੀ ਆਂਦੀ ਹੈ, ਤਾਂ ਪੁਲਿਸ ਇਹਨਾਂ ਤੇ ਜਾਣ ਬੁੱਝ ਕੇ ਪ੍ਰੈਸ਼ਰ ਕਰਕੇ ਝੂਠੇ ਪਰਚੇ ਕਰਨ ਦੀਆਂ ਜਦੋਂ ਗੱਲਾਂ ਕਰਦੇ ਨੇ ਕਿ ਤੂੰ ਸਾਡੇ ਹੱਕ ਦੇ ਵਿੱਚ ਗਵਾਹੀ ਦੇ, ਸਾਡਾ ਪੁਲਿਸ ਦਾ ਮੁਲਾਜ਼ਮ ਜਿਹੜਾ ਹੈਗਾ ਉਸ ਕੇਸ ਤੋਂ ਬਰੀ ਹੋ ਜਾਣਾ ਚਾਹੀਦਾ, ਤੂੰ ਕੁਛ ਨਾ ਕੁਛ ਕਰ, ਨਹੀਂ ਤਾਂ ਤੇਰੇ ਤੇ ਚਿੱਟੇ ਦਾ ਪਰਚਾ ਜਾਂ ਕੋਈ ਹੋਰ ਪਰਚਾ ਝੂਠਾ ਦੇ ਕੇ ਤੇਰੇ ਤੇ ਦਬਾਅ ਪਾ ਕੇ ਕੋਈ ਨਾ ਕੋਈ ਤੇਰੀ ਫੈਮਿਲੀ ਨੂੰ ਹਰਾਸ ਕੀਤਾ ਜਾਏਗਾ। ਹੁਣ ਤੁਸੀਂ ਦੱਸੋ, ਜਦੋਂ ਕੋਈ ਇੱਕ ਆਮ ਵਿਅਕਤੀ, ਸਰਪੰਚ, ਲੋਕਾਂ ਦੀ ਆਵਾਜ਼, ਹੱਕ ਦੀ ਆਵਾਜ਼ ਚੁੱਕਣ ਵਾਸਤੇ ਜਦੋਂ ਕੋਈ ਗੱਲ ਰੱਖਦਾ, ਤਾਂ ਕਿਆ ਫਿਰ ਪੁਲਿਸ ਤਾਂ ਫਿਰ ਤਾਂ ਉਹਦੇ ਨਾਲ ਬਦਲੇ ਤਾਂ ਲਏਗੀ, ਪੁਲਿਸ ਉਹਨੂੰ ਫੋਰਸ ਵੀ ਕਰੇਗੀ, ਪੁਲਿਸ ਉਹ ਤੇ ਧੱਕੇਸ਼ਾਹੀ ਵੀ ਕਰੇਗੀ। ਔਰ ਅੱਜ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਨਸ਼ਾ ਛੁਡਾਓ ਮੁਹਿੰਮ ਚਲਾਈ ਜਾ ਰਹੀ ਹੈ, ਵਿਰੁੱਧ ਨਸ਼ਾ ਜਿਹੜੀ ਹੈਗੀ ਹੈ, ਲੜਾਈ ਨਸ਼ੇ ਵਿਰੁੱਧ ਪੰਜਾਬ ਜਿਹੜੀ ਮੁਹਿੰਮ ਚਲਾ ਰਹੀ ਹੈਗੀ ਹੈ, ਤੁਸੀਂ ਸਾਰਿਆਂ ਨੇ ਸੁਣਿਆ ਹੈ ਕਿ ਪਹਿਲੇ ਹੀ ਜਿਹੜੀ ਕਾਂਸਟੇਬਲ ਲੇਡੀ ਜਿਹੜੀ ਸੀਗੀ, ਜਿਹੜੀ ਹੱਥ ਦੇ ਵਿੱਚ ਰੋਲੈਕਸ ਦੀਆਂ ਗੱਡੀਆਂ, ਥਾਰ ਗੱਡੀਆਂ, ਐਂਡੇਵਰ, ਫੋਰਚੂਨ, 2.5-2.5 ਕਰੋੜ ਦੇ ਫਲੈਟ ਲੈ ਕੇ ਵੱਡੇ ਵੱਡੇ ਪੁਲਿਸ ਦੇ ਜਿਹੜੇ ਮੁਲਾਜ਼ਮਾਂ ਦੇ ਸਿਰ ਦੇ ਉੱਤੇ ਨਸ਼ਾ ਤਸਕਰੀ ਕਰਦੀ ਰਹੀ, ਅੱਜ ਪੰਜਾਬ ਸਰਕਾਰ ਨੇ ਉਸ ਦਾ ਘਰ ਢਾਉਣ ਦੀ ਕੋਈ ਗੱਲ ਨਹੀਂ ਕੀਤੀ। ਜਿਨ੍ਹਾਂ ਦੇ ਘਰ ਢਾਏ, ਕੁਝ ਨਹੀਂ ਪਤਾ, ਕੋਈ ਰਿਕਾਰਡ ਨਹੀਂ ਪਤਾ ਕਿਹਦੇ ਘਰ ਢਾਏ ਜਾ ਰਹੇ ਨੇ, ਕਿਵੇਂ ਕੀ ਹੋ ਰਿਹਾ, ਇਸ ਬਾਰੇ ਕੋਈ ਨੌਲੇਜ ਨਹੀਂ। ਸਰਕਾਰ ਆਪਣਾ ਧੌਂਸ ਜਮਾਉਣ ਲਈ ਪ੍ਰਸ਼ਾਸਨ ਦੀ ਮਦਦ ਲੈ ਕੇ ਆਮ ਲੋਕਾਂ ਨੂੰ ਔਰ ਖਾਸ ਕਰਕੇ ਕਾਂਗਰਸ ਦੇ ਵਰਕਰਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਔਰ ਦੂਸਰੀ ਗੱਲ, ਇਹ ਜੋ ਵੀ ਮਸਲਾ ਜਿਹੜਾ ਸਾਹਮਣੇ ਨਜ਼ਰ ਆਇਆ ਹੈ, ਇੱਕ ਹੋਰ ਮੈਂ ਕੇਸ ਦੱਸਣਾ ਚਾਹਾਂਗੀ। ਰਜਿੰਦਰ ਕੁਮਾਰ ਜਿਹੜਾ ਹੈਗਾ ਹੈ, ਮੈਂ ਸੁਣਿਆ ਹੈਗਾ ਕਿ ਇੱਕ ਜਿਹੜੇ ਇੱਥੇ ਕੋਈ ਚੌਂਕ ਹੈਗਾ, ਸਰਨਾ ਚੌਂਕ, ਜਿੱਥੇ ਇੱਕ ਪੁਲਿਸ ਮੁਲਾਜ਼ਮ ਨੂੰ ਵਾਹਵਾਹੀ ਕਰਨ ਵਾਸਤੇ, "ਕਿਆ ਬਾਤ ਹੈ, ਤੁਸੀਂ ਬਹੁਤ ਵਧੀਆ ਸਰਪੰਚ ਦੇ ਅਗੇਂਸਟ ਕਾਰਵਾਈ ਕਰ ਦਿੱਤੀ, ਉਹਦੀ ਜਲੀਲ ਕਰ ਦਿੱਤਾ, ਤੁਸੀਂ ਉੱਤੇ ਪਰਚੇ ਦੀਆਂ ਗੱਲਾਂ ਕਰ ਦਿੱਤੀਆਂ, ਤੁਸੀਂ ਬਹੁਤ ਵਧੀਆ ਕੰਮ ਕੀਤਾ।" ਉਹ ਕੌਣ ਲੋਕ ਨੇ? ਉਹ ਉਹ ਲੋਕ ਨੇ ਪਿੰਡ ਦੇ ਜਿਹੜੇ ਕਿ ਆਮ ਆਦਮੀ ਪਾਰਟੀ ਔਰ BJP ਦੇ ਨਾਲ ਤਾਲੁਕਾਤ ਰੱਖਦੇ ਨੇ, ਔਰ ਉਹ ਉਹ ਲੋਕ ਨੇ ਜਿਹੜੇ ਕਿ ਇਹਨਾਂ ਦੇ ਅਗੇਂਸਟ, ਸਰਪੰਚੀ ਦੇ ਅਗੇਂਸਟ ਇਲੈਕਸ਼ਨ ਲੜਦੇ ਰਹੇ ਨੇ। ਔਰ ਕੋਈ ਇਹ ਨਹੀਂ ਅਸੀਂ ਕਹਿ ਸਕਦੇ ਕਿ ਬੜਾ ਆਮ ਘਰ ਦਾ ਵਿਅਕਤੀ ਪਰੇਸ਼ਾਨ ਹੋ ਕੇ ਇਹਨਾਂ ਤੋਂ ਤੇ ਅੱਜ ਉਹ ਪੁਲਿਸ ਮੁਲਾਜ਼ਮ ਦੇ ਸਾਹਮਣੇ ਜਾ ਕੇ ਹਾਰ ਔਰ ਲੱਡੂ ਖਵਾਉਣੇ ਸ਼ੁਰੂ ਕਰ ਦਿੱਤੇ। ਇਹ ਉਹ ਲੋਕ ਨੇ। ਸਭ ਤੋਂ ਵੱਡੀ ਗੱਲ ਇੱਕ ਹੋਰ ਹੈਗੀ ਹੈ ਕਿ ਇਸ ਕੇਸ ਦੇ ਵਿੱਚ ਇਹ ਪਿੰਡ ਦੇ ਪੰਚਾਇਤੀ ਜ਼ਮੀਨਾਂ ਦਾ ਵੀ ਬਹੁਤ ਵੱਡਾ ਝਗੜਾ ਹੈਗਾ, ਜਿੱਥੇ ਕੁਝ ਦਿਨ ਪਹਿਲੇ ਹੀ 10 ਅਪ੍ਰੈਲ ਦੀ ਵਾਰਦਾਤ ਹੈਗੀ ਹੈ, ਜਿੱਥੇ ਇਹਨਾਂ ਨੇ ਇੱਕ ਵਕਫ ਬੋਰਡ ਦੀ ਜ਼ਮੀਨ ਹੈਗੀ ਹੈ, ਜਿੱਥੇ ਇਹਨਾਂ ਨੇ ਇੰਤਕਾਲ ਕਾਗਜ਼, ਸਾਰਾ ਕੁਝ ਡਾਕੂਮੈਂਟਸ ਇਹਨਾਂ ਕੋਲ ਅਵੇਲੇਬਲ ਹੈਗੇ ਆ। ਪੁਲਿਸ ਪ੍ਰਸ਼ਾਸਨ ਨੇ ਇਹਨਾਂ ਨੂੰ ਥਾਣੇ 'ਚ ਬੁਲਾ ਕੇ ਪਿਛਲੇ ਪਾਸੋਂ ਕੁਝ 30-40 ਲੋਕਾਂ ਨੂੰ ਉਹਨਾਂ ਦੀ ਜ਼ਮੀਨ ਦੇ ਉੱਤੇ ਭੇਜ ਕੇ ਉੱਤੇ ਕਬਜ਼ਾ ਕਰਵਾਉਣ ਦੀ ਕੋਸ਼ਿਸ਼ ਕੀਤੀ। ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਟਰੈਕਟਰਾਂ ਦੇ ਉੱਤੇ ਚੜ੍ਹ ਕੇ ਕਿਸ ਤਰ੍ਹਾਂ ਦੇ ਨਾਲ ਗਾਣੇ ਉੱਚੀ ਉੱਚੀ ਲਗਾ ਕੇ, ਕਿ ਮਤਲਬ ਕਿ ਕੋਈ ਲਾਅ ਐਂਡ ਆਰਡਰ ਦੇ ਹਾਲਾਤ ਹੀ ਨਹੀਂ ਕੋਈ ਹੈਗੇ, ਕੋਈ ਡਰ ਖੌਫ ਹੀ ਨਹੀਂ ਹੈਗਾ ਕਿਸੇ ਨੂੰ ਕਿ ਜ਼ਬਰਦਸਤੀ ਆ ਕੇ ਕਿ ਤੁਸੀਂ ਉਸ ਬੰਦੇ ਨੂੰ ਪੁਲਿਸ ਥਾਣੇ ਬਿਠਾ ਦਿਓ ਤੇ ਪਿੱਛੋਂ ਤੇ ਜ਼ਮੀਨ ਤੇ ਕਬਜ਼ਾ ਕਰਵਾ ਦਿਓ। ਕਿਉਂਕਿ ਇਹ ਪਿੰਡ ਦੀ ਕਈ ਸਾਰੀਆਂ ਐਸੀਆਂ ਜ਼ਮੀਨਾਂ ਤੇ ਪਿਛਲੇ 30-30, 40-40 ਸਾਲ ਦੇ ਕੋਈ ਕਬਜ਼ੇ ਹੋਏ ਨੇ, ਜਿੱਥੇ ਸਰਪੰਚ ਸਾਹਿਬ ਉਸ ਕਬਜ਼ਿਆਂ ਨੂੰ ਛੁਡਾਉਣਾ ਚਾਹੁੰਦੇ ਨੇ ਔਰ ਸਰਕਾਰ ਔਰ ਪ੍ਰਸ਼ਾਸਨ ਔਰ ਇੱਥੋਂ ਦੇ ਕੁਝ ਸ਼ਰਾਰਤੀ ਲੋਕ ਪਿੰਡ ਦੇ ਜਿਹੜੇ ਉਸ ਕਬਜ਼ੇ ਨੂੰ ਕਾਇਮ ਰੱਖਣਾ ਚਾਹੁੰਦੇ ਨੇ, ਜਿਹਦੇ ਕਰਕੇ ਅੱਜ ਇਸ ਸਰਪੰਚ ਸਾਹਿਬ ਦੇ ਉੱਤੇ ਜਿਹੜਾ ਹੈਗਾ ਇਹ ਸਾਰੇ ਦੇ ਸਾਰੇ ਇਲਜ਼ਾਮ ਲਗਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਜਿਹੜਾ ਕਿ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਔਰ ਇਹ ਪਿੰਡ ਜਿਹੜਾ ਹੈਗਾ ਕੈਪਟਨ ਗੁਰਬਚਨ ਸਿੰਘ ਸਲਾਰੀਆ, ਜਿਹੜੇ ਕਿ ਪਰਮਵੀਰ ਚੱਕਰ ਔਰ ਸਾਡੇ ਦੇਸ਼ ਦਾ ਔਰ ਕਹਿ ਲਓ ਕਿ ਪੰਜਾਬ ਦਾ ਇੱਕ ਪਹਿਲਾ ਐਸਾ ਪਿੰਡ ਹੈ ਜਿਨ੍ਹਾਂ ਦੇ ਨਾਮ ਦਾ ਇਸ ਪਿੰਡ ਦੇ ਵਿੱਚ ਸਕੂਲ ਬਣਿਆ। ਉਸ ਸਕੂਲ ਦੇ ਵਿੱਚ ਵੀ ਇੱਕ ਰਸਤਾ ਜਿਹੜਾ ਹੈਗਾ ਸਰਕਾਰੀ, ਉਸ ਰਸਤੇ ਨੂੰ ਵੀ ਖਾਲੀ ਕਰਨ ਵਾਸਤੇ ਕੁਝ ਪਿੰਡ ਦੇ ਲੋਕ ਉਸ ਦੇ ਉੱਤੇ ਧੱਕੇਸ਼ਾਹੀ ਕਰ ਰਹੇ ਨੇ। ਉਹ ਪਿੰਡ ਵੀ ਖਾਲੀ ਜਿਹੜਾ ਹੈਗਾ, ਸੜਕ ਦਾ ਰਸਤਾ ਜਿਹੜਾ ਹੈਗਾ, ਉਸ ਨੂੰ ਖਾਲੀ ਨਾ ਕਰਨ ਵਾਸਤੇ ਵੀ ਪੂਰਾ ਜ਼ੋਰ ਪਾ ਰਹੇ ਨੇ, ਜਿੱਥੇ ਸਰਪੰਚ ਸਾਹਿਬ ਚਾਹੁੰਦੇ ਨੇ ਕਿ ਉਹ ਜਿਹੜੀ ਜ਼ਮੀਨ ਹੈਗੀ ਹੈ, ਜਿਸ ਦੇ ਨਾਮ ਤੇ ਹੈਗੀ ਹੈ, ਜਿਸ ਤੇ ਸਰਕਾਰ ਦੀ ਹੈ, ਪਰਮਵੀਰ ਚੱਕਰ ਦੇ ਨਾਮ ਤੇ ਜੋ ਮਿਲੀ ਹੈ, ਆਪਾਂ ਬੜਾ ਰੌਲਾ ਪਾਉਂਦੇ ਆ, ਪਰਮਵੀਰ ਚੱਕਰ ਮਿਲਣਾ ਚਾਹੀਦਾ ਹੈ। ਜੇ ਕਿਸੇ ਨੂੰ ਮਿਲ ਜਾਂਦਾ ਤੇ ਅਸੀਂ ਉਸ ਦੀ ਕਦਰ ਕਰਨਾ ਨਹੀਂ ਜਾਣਦੇ, ਤੇ ਜੇ ਸਰਕਾਰ ਜਾਣਦੀ ਹੈ ਤੇ ਇਹਨਾਂ ਲੋਕਾਂ ਨੂੰ ਪਿੱਛੇ ਕਰਕੇ ਉਸ ਤੇ ਕਬਜ਼ਾ ਛੁਡਵਾਉਂਦੇ ਕਿਉਂ ਨਹੀਂ ਹੈ? ਤੇ ਜੇ ਸਰਪੰਚ ਸਾਹਿਬ ਉਹ ਕਰ ਰਹੇ ਨੇ ਤੇ ਤੁਹਾਨੂੰ ਤਕਲੀਫ ਕਿਉਂ ਹੋ ਰਹੀ ਹੈ? ਔਰ ਸਭ ਤੋਂ ਨਾਲ ਨਾਲ ਮੈਂ ਇਹ ਵੀ ਗੱਲ ਦੱਸਣਾ ਚਾਹਾਂਗੀ ਕਿ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਇੱਥੇ ਵਾਰਦਾਤ ਹੋਈ ਸੀਗੀ, ਕਿਉਂਕਿ ਸਰਪੰਚ ਸਾਹਿਬ ਐਕਸਾਈਜ਼ ਦਾ ਵੀ ਕੰਮ ਕਰਦੇ ਰਹੇ ਨੇ ਔਰ ਉਹਦੇ ਵਿੱਚ ਵੀ ਕਈ ਵਾਰੀ ਕੁਝ ਸ਼ਰਾਰਤੀ ਹੁੰਦੇ ਨੇ, ਜਿਹੜੇ ਕੰਪੀਟੀਟਰਸ ਹੁੰਦੇ ਨੇ, ਜਿਹੜੇ ਝੂਠੇ ਪਰਚੇ ਪਵਾਉਣ ਦੀਆਂ ਕੋਸ਼ਿਸ਼
ਨੇ, ਉਹ ਸਰਪੰਚ ਸਾਹਿਬ ਤੇ ਪਰਚੇ ਜ਼ਰੂਰ ਹੋਏ, ਲੇਕਿਨ
ਉਸ ਤੇ ਕਈ ਪਰਚਿਆਂ ਦੇ ਉੱਤੇ ਹੁਣ ਉਹਨਾਂ ਨੂੰ ਜਿਹੜੀ ਹੈਗੀ ਹੈ ਉਹ ਖਾਰਜ ਵੀ ਹੋ ਚੁੱਕੇ ਨੇ। ਔਰ ਇੱਕ ਮੈਂ ਤੁਹਾਨੂੰ ਕੇਸ ਦੱਸਣਾ ਚਾਹਾਂਗੀ ਇਹਨਾਂ ਦੇ।